ਤਰਨ ਤਾਰਨ ਪੁਲਿਸ ਵੱਲੋਂ ਵਿਦੇਸ਼ੀ ਗੈਂਗਸਟਰ ਲਖਵੀਰ ਸਿੰਘ ਲੰਡਾ ਹਰੀਕੇ ਗਰੁੱਪ ਦੇ ਤਿੰਨ ਸਾਥੀਆਂ ਨੂੰ ਪੁਲਿਸ ਮੁਕਾਬਲੇ ਦੌਰਾਨ ਨਜਾਇਜ਼ ਪਿਸਤੌਲ ਅਤੇ 450 ਗ੍ਰਾਮ ਹਿਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਤਰਨ ਤਾਰਨ ਤੋਂ ਪਰਸ਼ੋਤਮ ਸ਼ਰਮਾ ਦੀ ਰਿਪੋਰਟ ਸਾਡੇ ਮਾਨਯੋਗ ਸੀਐਮ ਸਾਹਿਬ ਡੀਜੀਪੀ ਸਾਹਿਬ ਤੇ ਡੀਆਈਜੀ ਪ੍ਰੋਫੋਜ਼ੇਨ ਇਹਨਾਂ ਦੇ ਨਿਰਦੇਸ਼ ਅਨੁਸਾਰ ਜਿਹੜਾ ਸਾਡਾ ਯੁੱਧ ਨਸ਼ਿਆ ਵਿਰੁੱਧ ਚੱਲਦਾ ਪਿਆ ਹੈ ਉਹਦੇ ਤਹਿਤ ਸਾਡੇ ਐਸਐਚਓ ਤਬਾਲ ਏਐਸਪੀ ਆਈਪੀਐਸ ਪ੍ਰਵੇਸ਼ਨਰ ਅਸ਼ੋਕ ਮੀਨਾ ਜੀ DSP ਸਿਟੀ ਡਾਕਟਰ ਰੀਪੂ ਤਪਨ ਇਨਚਾਰਜ CIA ਅਮਨਦੀਪ ਤੇ ਇਹ ਓਵਰঅল ਸੁਪਰਵੀਜ਼ਨ ਜਿਹੜੀ ਸੀਗੀ ਆਪਣੀ SPD ਸਾਹਿਬ ਅਜੇ ਰਾਜ ਇਨਫੋਰਮੇਸ਼ਨ ਮਿਲੀ ਸੀਗੀ ਵੀ ਜੈਸਲ ਤੇ ਲੰਡਾ ਗੈਂਗ ਦੇ ਤਿੰਨ ਗੁਰਗੇ ਨੇ ਜਿਨ੍ਹਾਂ ਨੇ ਸਰਦਪਾਰ ਤੋਂ ਹੀਰੋਇਨ ਤੇ ਵੈਪਨ ਮੰਗਵਾਈਆਂ ਤੇ ਅੱਜ ਜਿਹੜੀ ਆ ਰੋਡ ਸੀਨਾ ਵੀ ਦੇਖ ਸਰਦਾ ਸਰ ਪਲੀਜ਼ ਇੱਕੋ ਹੀ ਮੁੱਛੇ ਲੱਗ ਗਏ ਚਲੋ ਨਾ ਸਰਦ ਦਾ ਜਿਹੜਾ ਸਰਦ ਦਾ ਪਿੰਡ ਹੈ ਉਥੋਂ ਉਸ ਰੋਡ ਤੇ ਇਹ ਜਾਂਦੇ ਪਈਆਂ ਤੇ ਸਾਡੀ ਪੁਲਿਸ ਪਾਰਟੀ ਨੇ ਸਾਡੇ ਐਸ ਐਚ ਓ ਜਿਹੜੇ ਨੇ ਅਸ਼ੋਕ ਮੀਨਾ ਜੀ ਇੱਕ ਨਾਕਾ ਲਾਇਆ ਸੀਗਾ ਜਦੋਂ ਉਹਨਾਂ ਨੇ ਪੁਲਿਸ ਨੂੰ ਵੇਖਿਆ ਤੇ ਇਹਨਾਂ ਨੇ ਪੁਲਿਸ ਵੱਲ ਫਾਇਰਿੰਗ ਕੀਤੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਫਾਇਰ ਕੀਤਾ ਜਿਹਦੇ ਵਿੱਚ ਇੱਕ ਦੋਸ਼ੀ ਅਜੇ ਪਾਲ ਉਰਫ ਮੋਟਾ ਜਿਹੜਾ ਕਿ ਜੈਸਲ ਦਾ ਬੜਾ ਖਾਸ ਬੁਰਗਾ ਸੀਗਾ ਉਹਦੇ ਗੋਲੀ ਲੱਗੀ ਹੈ ਤੇ ਉਹ ਜ਼ਖਮੀ ਹਾਲਤ ਚ ਹਸਪਤਾਲ ਰੈਫਰ ਕੀਤਾ ਗਿਆ ਹੈ ਇਸ ਤੋਂ ਇਲਾਵਾ ਮੌਕੇ ਤੇ ਦੋ ਹੋਰ ਉਹਦੇ ਸਾਥੀ ਇੱਕ ਦਾ ਨਾਮ ਰੌਣਕ ਹੈ ਤੇ ਦੂਜੇ ਦਾ ਨਾਮ ਦੀਪਕ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਦੋਂ ਇਹਨਾਂ ਦੀ ਚੈਕਿੰਗ ਕੀਤੀ ਗਈ ਤੇ ਇਹਨਾਂ ਤੋਂ ਜਿਹੜੀ ਐਕਟਿਵਾ ਬਰਾਮਦ ਹੋਈ ਸੀਗੀ ਉਹਦੇ ਵਿੱਚੋਂ ਤਕਰੀਬਨ 1/2 ਕਿਲੋ ਜਿਹੜੀ ਹਿਰੋਇਨ ਹੈ ਉਹ ਬਰਾਮਦ ਹੋਈ ਹੈ ਇੱਕ ਪਿਸਤਲ 3Bੋਰ ਦਾ ਜਿਹਤੇ ਇਹਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ ਜਿਹੜਾ ਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਆਇਆ ਸੀਗਾ ਤੇ ਮੇਡ ਇਨ ਚਾਈਨਾ ਹੈ ਉਹ ਵੀ ਬਰਾਮਦ ਕੀਤਾ ਗਿਆ ਹੈ ਇਹਨਾਂ ਤੋਂ ਸੁਰ ਪਹਿਲਾਂ ਹੀ ਕੋਈ ਮਾਮਲੇ ਮੂਲੇ ਹੈਗੇ ਕੋਈ ਇਹੋ ਜਿਹੀ ਗੱਲਬਾਤ ਇਹ ਅਜੀਪਾਲ ਮੋਟਾ ਤੇਜੀ ਪੁਰਾਣੀ ਕ੍ਰਿਮਨਲ ਹਿਸਟਰੀ ਹੈਗੀ ਹੈ ਇਸ ਤੇ ਆਰਮਸ ਐਕਟ ਦੇ ਅਟੈਂਪਟ ਟੂ ਮਰਡਰ ਦੇ ਸਮਗਲਿੰਗ ਦੇ ਸਾਰੇ ਹਰ ਤਰ੍ਹਾਂ ਦੇ ਪਰਚੇ ਦਰਜ ਹੈ ਤੇ ਚਬਾਲੀ ਦੀ ਇਹਦੇ ਵਿੱਚ ਕਾਫੀ ਐਕਟਿਵ ਸੀਗਾ ਸਮਗਲਿੰਗ ਦੇ ਵਿੱਚ ਤੇ ਸਾਡੇ ਐਸ ਐਚ ਓ ਸਾਹਿਬ ਨੂੰ ਅਸ਼ੋਕ ਮੀਨਾ ਜੀ ਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਉਸ ਤੇ ਵਰਕ ਕਰਦੇ ਪਏ ਸੀਗੇ ਤੇ ਅੱਜ ਇਹਨਾਂ ਨੂੰ ਕਾਮਯਾਬੀ हासिल ਹੋਈ ਹੈ